ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਪਹਿਲਾਂ ਵਾਲੀ ਵੀਡੀਓ ਜਿਹੜੀਆਂ ਆਪਾਂ ਸਾਰੀਆਂ ਗੱਡੀ ਦੇ ਰਿਲੇਟਡ ਪਾਈਆਂ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਇਹ ਵੀਡੀਓ ਨੂੰ ਵੀ ਤੁਹਾਨੂੰ ਵਧੀਆ ਲੱਗੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਵੀਡੀਓ ਵੀ ਅੱਜ ਗੱਡੀ ਦੇ ਰਿਲੇਟਡ ਹੀ ਆ। ਆਪਾਂ ਗੱਡੀ ਲਈ ਬਣਵਾਇਆ Shed, ਤੇ ਤੁਸੀਂ Shed ਦੇਖ ਲਓ। ਜਿਹੜੀਆਂ ਪਹਿਲਾਂ ਵਾਲੀ ਵੀਡੀਓ ਪਾਈਆਂ ਆਪਾਂ ਅਲੋਏ ਵੀਲ ਤੇ ਪਾਈਆਂ ਆ, ਅਲੋਏ ਵੀਲ ਚੈੱਕ ਕਰ ਲਓ ਤੁਸੀਂ। ਤੇ ਸੀਟ ਕਵਰ ਜਿਹੜੇ ਪਾਏ ਸੀ, ਸੀਟ ਕਵਰ ਵੀ ਆਪਾਂ ਤੁਹਾਨੂੰ ਸਾਰੇ ਦਿਖਾਏ ਸਾਰੀ ਵੀਡੀਓ ਦੇ ਵਿੱਚ। ਸਾਰਾ ਕੁਝ ਆਪਾਂ ਤੁਹਾਨੂੰ ਗੱਡੀ ਦੀ ਐਵਰੇਜ ਕਹਿ ਲਓ, ਗੱਡੀ ਦੇ ਸੀਟ ਕਵਰ ਕਹਿ ਲਓ, ਅਲੋਏ ਵੀਲ, ਇੰਜਣ ਉਂਜਣ ਚੈੱਕ ਕਰਾਇਆ, ਸਾਰਾ ਕੁਝ A to Z ਜੋ ਹਨਾ ਚੀਜ਼ ਦਿਖਾਉਣ ਵਾਲੀ ਆਪਾਂ ਤੁਹਾਨੂੰ ਦਿਖਾਈ ਆ ਉਹ। ਤੇ ਹੁਣ ਗੱਡੀ ਲਈ ਬਣਵਾਇਆ ਆਪਾਂ Shed, ਤੇ ਤੁਸੀਂ Shed ਦੇਖ ਲਓ। Shed ਹੈਗਾ ਆ ਕੋਟਿੰਗ ਰੂਫ ਹੁੰਦਾ ਜਿਹੜਾ, ਇਹ ਇਹਨੂੰ ਜੰਗ ਨਹੀਂ ਲੱਗਦਾ ਹੈਗਾ, ਕੋਟਿੰਗ ਕੀਤਾ ਹੁੰਦਾ ਇਹ। ਤੇ ਇੱਕ ਦੂਜਾ ਹੁੰਦਾ ਫਾਈਬਰ ਵਾਲਾ ਹੁੰਦਾ, ਫਾਈਬਰ ਗਲਾਸ ਵਾਲਾ, ਉਹਨੂੰ ਆਏਂ ਹੁੰਦਾ ਧੁੱਪ ਦੇ ਨਾਲ ਖਰਾਬ ਹੋ ਜਾਂਦਾ ਆ। ਜਿਵੇਂ ਹੁਣ ਪਿੱਛੇ ਧੁੱਪ ਪੈਂਦੀ ਪਈ ਆ, ਉਹ ਧੁੱਪ ਜਦੋਂ ਹੁਣ ਗਰਮੀ ਜੂਨ ਜੁਲਾਈ ਦੇ ਮਹੀਨਿਆਂ 'ਚ ਇੰਨੀ ਕੁ ਜ਼ਿਆਦਾ ਧੁੱਪ ਹੁੰਦੀ ਆ ਤੇ ਉਹ ਚੀਜ਼ ਖਰਾਬ ਹੋ ਜਾਂਦੀ ਆ। ਇਹ ਚੀਜ਼ ਹੈਗੀ ਸਦਾਬਹਾਰ ਕੋਟਿੰਗ ਕੀਤੀ ਹੋਈ ਆ, ਇਹਨੂੰ ਆਇਆ ਸਾਲ ਦੋ ਸਾਲ ਬਾਅਦ ਆਪਾਂ ਰੰਗ ਵੀ ਕਰ ਦਈਏ ਤੇ ਰੰਗ ਨਾਲ ਇਹ ਫਿਰ ਵਧੀਆ ਹੋ ਜਾਂਦਾ। ਹੁਣ ਇਹਨੂੰ ਆਪਾਂ ਗ੍ਰੇ ਰੰਗ ਕਰਾਂਗੇ। ਹੋਰ ਇਹ ਉੱਪਰ ਵਾਲੇ ਪਾਸੇ ਹੋਇਆ ਹੋਇਆ ਆ ਲਾਈਟ ਬਲੂ ਬਲੂ ਜਿਹਾ ਹੋਇਆ ਹੋਇਆ, ਤੁਹਾਨੂੰ ਦਿਖਾਉਣਾ ਜੇ ਤੁਹਾਨੂੰ ਦਿਖਿਆ ਤਾਂ। ਤੇ ਚਲੋ ਨਹੀਂ ਦਿਖਣਾ, ਜਿਹੜਾ ਪਤਾ ਹੀ ਹੈ ਸਾਰਿਆਂ ਨੂੰ, ਜਿਹੜੀਆਂ ਸ਼ੀਟਾਂ ਹੁੰਦੀਆਂ, ਇਹ ਕੋਟਿੰਗ ਵਾਲੀ ਸ਼ੀਟ ਹੁੰਦੀ ਆ, ਇਹ ਨੀਲੇ ਕਲਰ ਦੀ ਹੁੰਦੀ ਆ, ਜ਼ਿਆਦਾਤਰ ਇਹ ਯੂਜ਼ ਕਰਦੇ ਆ। ਤੇ ਪਹਿਲਾਂ ਆਪਾਂ ਲਵਾਉਣੀ ਸੀ ਫਾਈਬਰ ਵਾਲੀ, ਫਾਈਬਰ ਵਾਲੀ ਲਵਾਈ ਨਹੀਂ ਹੈਗੀ। ਤੇ ਇਹਦੀ ਜਿਹੜੀ ਲੰਬਾਈ ਆ, ਐਂ ਲੰਬਾਈ ਕਹਿ ਲਓ, ਉਹ ਹੈਗੀ ਬਾਰਾਂ ਫੁੱਟ, ਜਿਹੜੀ ਚੌੜਾਈ ਆ ਸਾਢੇ ਤਿੰਨ ਫੁੱਟ, ਤੇ ਛੇ ਸ਼ੀਟਾਂ ਲੱਗੀਆਂ ਆ। ਤੇ ਇਹਦਾ ਆਪਾਂ ਤੁਹਾਨੂੰ ਸਾਰਾ ਰੇਟ ਦੱਸ ਦੇਣਾ ਕਿੰਨੇ ਰੇਟ 'ਚ ਪਈਆਂ ਆ। ਤੇ ਐਂ ਹੁੰਦਾ ਨਾ ਜਿਨ੍ਹਾਂ ਨੇ ਜਦੋਂ ਮੈਂ ਲਵਾਉਣਾ ਸੀ ਇਹ Shed, ਤੇ ਮੇਰੇ ਦਿਮਾਗ 'ਚ ਵੀ ਸੀ ਯਾਰ ਕਿਹੜਾ ਲਵਾਈਏ, ਆਹ ਵਾਲਾ ਲਵਾਈਏ, ਇੱਕ ਦੂਜਾ ਹੁੰਦਾ ਪੀ ਵੀ ਸੀ ਵਾਲਾ ਵੀ ਹੁੰਦਾ ਆ, ਤੇ ਉਹ ਕੋਈ ਪੰਜਾਹ ਹਜ਼ਾਰ ਕਹਿੰਦਾ ਸੀ, ਕੋਈ ਸੱਠ ਹਜ਼ਾਰ ਕਹਿੰਦਾ ਸੀ, ਲੱਖ ਲੱਖ ਤੱਕ ਵੀ Shed ਮਤਲਬ ਬਣਾਉਂਦੇ ਨੇ ਹਨਾ। ਤੇ ਆਪਾਂ ਨੂੰ ਆਏ ਆ ਪ੍ਰਾਈਜ਼ ਵੀ ਆਪਣਾ ਘੱਟ ਲੱਗੇ ਤੇ ਚੀਜ਼ ਸਦਾਬਹਾਰ ਵੀ ਰਵੇ। ਤੇ ਆਹ ਐਂਗਲ ਲਾਏ ਹੋਏ ਨੇ, ਦੇਖੋ ਐਂਗਲ ਹੈਵੀ ਲੱਗੇ ਹੋਏ ਨੇ ਕਿੰਨੇ, ਮਤਲਬ ਪੂਰਾ ਹੈਵੀ ਕੰਮ ਕੀਤਾ ਹੋਇਆ, ਕੋਈ ਹਲਕਾ ਕੰਮ ਨਹੀਂ ਹੈਗਾ ਵੀ ਉੱਪਰ ਆਪਾਂ ਖੜ੍ਹ ਵੀ ਸਕਦੇ ਹਾਂ ਇਹਦੇ ਉੱਤੇ। ਆਪਾਂ ਵੀ ਇੱਕ ਦੋ ਵਾਰੀ ਖੜ੍ਹ ਕੇ ਟਰਾਈ ਕੀਤਾ ਆ ਤੇ ਬਿਲਕੁਲ ਹੈਵੀ Shed ਆ। ਤੇ ਐਂ ਕੱਲ੍ਹ ਨੂੰ ਕੋਈ ਉੱਪਰੋਂ ਇੱਟ ਉੱਟ ਗਿਰਦੀ ਆ ਤੇ ਬਚਾਅ ਰਹਿੰਦਾ ਆ ਇੱਟ ਨਾਲ। ਜਿਹੜੀਆਂ ਦੂਜੀਆਂ ਹੁੰਦੀਆਂ ਨੇ ਸ਼ੀਟਾਂ, ਉਹ 'ਚ ਕਈ ਵਾਰ ਖਤਰਾ ਹੁੰਦਾ ਗੱਡੀ ਦਾ ਹਨਾ। ਗੱਡੀ ਲਈ ਆਪਾਂ ਸੇਫਟੀ, ਉਹ ਚੀਜ਼ ਮੈਨੂੰ ਨਹੀਂ ਸਹੀ ਲੱਗੀ, ਇਹ ਚੀਜ਼ ਸਹੀ ਲੱਗੀ ਆ। ਤੇ ਗੱਡੀ ਵੀ ਪੂਰੀ ਆਪਣੀ Shed ਥੱਲੇ ਆਉਂਦੀ ਹੈ, ਚੈੱਕ ਕਰ ਲਓ ਤੁਸੀਂ, ਆਹ ਦੇ ਪੂਰੀ Shed ਥੱਲੇ ਆਉਂਦੀ ਹੈ। ਇੱਥੇ ਆਪਾਂ ਚਾਹੇ ਇੱਕ ਦੋ ਮੋਟਰਸਾਈਕਲ ਹਨਾ ਜੋ ਵੀ ਆ ਸਾਧਨ ਸੂਧਨ ਲਾ ਸਕਦੇ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜਿਹੜੇ Shed ਲਵਾਉਣਾ ਚਾਹੁੰਦੇ ਤੇ ਮੇਰੇ ਭਰਾ ਆਹੀ ਕੋਟਿੰਗ ਵਾਲਾ Shed ਲਵਾਇਓ, ਸਹੀ ਰਹਿੰਦਾ ਹੈ। ਇਹ ਆਪਾਂ ਨੂੰ ਲੱਗਿਆ ਇਹ ਪੱਚੀ ਹਜ਼ਾਰ ਦੇ ਵਿੱਚ ਸਾਰੀ ਲੇਬਰ ਪਾ ਕੇ, ਤੇ ਉਹ ਲੇਬਰ ਵਾਲੇ ਬੰਦੇ ਨੇ ਸਮਾਨ ਲਿਆਂਦਾ। ਜੇ ਤੁਸੀਂ ਆਪ ਸਮਾਨ ਲਿਆਉਂਗੇ, ਆਪ ਕਰੋ, ਮਤਲਬ ਕਿ ਆਪ ਬੰਦਿਆਂ ਤੋਂ ਕਰਵਾਓਗੇ, ਹੋ ਸਕਦਾ ਤੁਹਾਡਾ ਪੰਜ ਸੱਤ ਹਜ਼ਾਰ ਘੱਟ ਲੱਗ ਜੇ, ਪਰ ਜਿਹੜਾ ਬੰਦਾ ਸੀ ਉਹਨੇ ਆਪ ਹੀ ਕੰਮ ਕੀਤਾ, ਆਪ ਹੀ ਲੇਬਰ ਲਿਆਂਦੀ, ਆਪ ਹੀ ਸਮਾਨ ਸਾਰਾ ਕੁਝ ਆਪ ਕੀਤਾ ਤੇ ਪੱਚੀ ਹਜ਼ਾਰ ਉਹਨੇ ਲਿਆ ਆ ਤੇ ਬਿਲਕੁਲ ਹੈਵੀ ਕੰਮ ਕੀਤਾ। ਉਹਨੂੰ ਪਹਿਲਾਂ ਹੀ ਕਿਹਾ ਸੀ ਬਈ ਦੋ ਚਾਰ ਹਜ਼ਾਰ ਵੱਧ ਲੈ ਲਈ ਤੇ ਕੰਮ ਬਿਲਕੁਲ ਵਧੀਆ ਕਰੀ। ਤੇ ਆਹ ਦੇਖ ਲਓ ਤੁਸੀਂ Shed ਵਾ ਦੱਸਿਓ। ਹੁਣ ਇਹਦੇ ਉੱਤੇ ਆਏ ਆ, ਕਈ ਵਾਰ ਧੁੱਪ ਹੁੰਦੀ ਹੈ ਤੇ ਆਪਾਂ ਪਰਦਾ ਵੀ ਲਾ ਸਕਦੇ ਆ, ਇੱਥੇ ਪਰਦਾ ਲੱਗ ਜੂਗਾ। ਆ ਇੱਥੇ ਜਿਵੇਂ ਇੱਥੇ ਹੈਂਗਰ ਜਿਹਾ ਲਾ ਕੇ ਆਏ, ਪਰਦਾ ਲੱਗ ਜਾਣਾ ਜਿਹੜਾ ਵਾਟਰਪਰੂਫ ਹੁੰਦਾ ਆ ਤੇ ਗੱਡੀ ਪੂਰੀ ਕਵਰ ਹੋ ਜਾਣੀ ਆ। ਤੇ ਗੱਡੀ ਲਈ ਤਾਂ ਜ਼ਰੂਰੀ ਆ, ਮੀਂਹ ਕਣੀ ਤੋਂ ਨਾ ਚੀਜ਼ ਬਚੀ ਰਹਿੰਦੀ। ਪਹਿਲਾਂ ਉਰੇ ਪੰਜ ਸੱਤ ਦਿਨ ਉਰੇ ਖੜਾਈ ਸੀਗੀ ਤੇ ਉਰੇ ਫਿਰ ਤੁਹਾਨੂੰ ਪਤਾ ਹੀ ਆ ਮੀਂਹ ਕਣੀ ਦਾ, ਉੱਦਾਂ ਵੀ ਕੋਈ ਹੈ ਨਾ ਆਂਢ ਗੁਆਂਢ 'ਚ ਕੋਈ ਬੱਟਾ ਬੁੱਟਾ ਹੈ ਨਾ, ਖੇਡਦੇ ਜਵਾਕ ਹੁੰਦੇ ਆ ਤੇ ਉਹ ਨੁਕਸਾਨ ਭਰਨਾ ਪੈ ਜਾਂਦਾ ਆਪਾਂ ਨੂੰ। ਤੇ ਬਸ ਇਹੀ ਵੀਡੀਓ ਦਾ ਮੇਨ ਆਹੀ ਕਾਰਨ ਹੈ, ਜੇ ਤੁਸੀਂ Shed ਲਵਾਉਣਾ ਬਾਈ ਤੇ ਇਹੀ Shed ਲਵਾਇਓ, ਰੂਫ ਕੋਟਿੰਗ ਵਾਲਾ, ਕੀ ਕਹਿੰਦੇ ਕੋਟਿੰਗ ਵਾਲਾ ਹੀ ਹੁੰਦਾ ਇਹ। ਤੇ ਇਹਨੂੰ ਜੰਗ ਵੀ ਨਹੀਂ ਜਲਦੀ ਲੱਗਦਾ ਤੇ ਇਹਨੂੰ ਮਨਪਸੰਦ ਦਾ ਤੁਸੀਂ ਰੰਗ ਕਰ ਲਓ, ਜਿੱਦਾਂ ਮਰਜ਼ੀ ਕਰ ਲਓ। ਤੇ ਹੁਣ ਇਹਨੂੰ ਗ੍ਰੇ ਰੰਗ ਕਰ ਦੇਣਾ ਆਪਾਂ ਥੋੜ੍ਹੇ ਦਿਨਾਂ ਤੱਕ। ਤੇ ਹਜੇ ਤਾਂ ਇਹ ਕਿਤੇ ਨਹੀਂ ਜਾਂਦਾ, ਮੀਂਹ ਮੂੰਹ ਚਾਹੇ ਸਾਉਣ ਮਹੀਨੇ ਦੇ ਵਧੀਆ ਕਿੱਦਾਂ ਮਰਜ਼ੀ ਪੈਣ, ਕੋਈ ਚੱਕਰ ਨਹੀਂ, ਕੋਈ ਜੰਗ ਨਹੀਂ ਇਹਨੂੰ, ਕੋਈ ਇਹਨੇ ਖਰਾਬ ਨਹੀਂ ਹੋਣਾ। ਲੋਹੇ ਦੀ ਸ਼ੀਟ ਹੁੰਦੀ ਆ ਇਹ, ਮਤਲਬ ਸਾਢੇ ਕੁ ਤਿੰਨ ਐਮ ਐਮ ਮੋਟੀ ਹੁੰਦੀ ਹੈ ਜਿਹੜੀ ਇਹਦੀ ਪਰਤ ਆ, ਸਾਢੇ ਕੁ ਤਿੰਨ ਐਮ ਐਮ ਹੁੰਦੀ ਆ, ਬਾਰਾਂ ਫੁੱਟ ਲੰਬਾਈ ਆ, ਸਾਢੇ ਤਿੰਨ ਫੁੱਟ ਚੌੜਾਈ ਆ। ਤੇ ਮੂਹਰੇ ਵੀ ਇਹਨਾਂ ਨੇ ਐਂਗਲ ਲਾਇਆ ਇੱਕ ਆ ਦੇਖੋ, ਮੂਹਰੇ ਐਂਗਲ ਲਾ ਕੇ ਵਧੀਆ ਕੀਤਾ। ਹੁਣ ਇੱਥੇ ਆਪਾਂ ਕਰ ਦੇਣਾ ਛੇਤੀ ਆ, ਪਰਦਾ ਜਿਹਾ ਲੱਗ ਜੂਗਾ ਨਾ, ਮਿੱਟੀ ਘੱਟੇ ਤੋਂ ਵੀ ਬਚਾਅ ਰਹੂਗਾ। ਪਰ ਮਿੱਟੀ ਘੱਟੀ ਮਿੱਟੀ ਘੱਟਾ ਆਉਂਦਾ ਨਹੀਂ ਹੈਗਾ ਵੈਸੇ, ਸਾਫ਼ ਪਈ ਆ। ਤੇ ਮੈਨੂੰ ਚੀਜ਼ ਵਧੀਆ ਲੱਗੀ ਹੈ, ਕਿਉਂਕਿ ਜਿਹੜੇ ਵੀਰ ਭਰਾ ਜਿਨ੍ਹਾਂ ਕੋਲ ਜਗ੍ਹਾ ਹੈਗੀ ਆ ਤੇ ਗੱਡੀ ਖੜਾਉਣ ਨੂੰ ਤੇ ਉਹ Shed ਲਵਾਉਣਾ ਚਾਹੁੰਦੇ, ਤੇ ਇਹੀ Shed ਲਵਾਇਓ ਬਾਈ, ਸਹੀ ਹੈ, ਓਕੇ ਰਿਪੋਰਟ ਕੰਮ ਆ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਠੀਕ ਆ ਜੀ, ਦੇਖ ਲਓ ਤੁਸੀਂ Shed ਇੱਕ ਵਾਰੀ ਸਾਰਾ। ਬਾਕੀ ਇੱਧਰ ਇੱਕ ਅੱਧਾ ਬੂਟਾ ਹੋਰ ਲੱਗ ਗਿਆ ਵੱਡਾ ਨਿੰਮ ਨੂੰਮ ਦਾ, ਤੇ ਹੋਰ ਛਾਂ ਆਇਆ ਕਰਨੀ ਆ, ਵਧੀਆ ਆ ਚੀਜ਼। ਮੈਨੂੰ Shed ਵਧੀਆ ਲੱਗਿਆ ਤਾਂ ਉਹ ਮੈਂ ਕਿਹਾ ਚਲੋ ਦਿਖਾਉਣਾ ਚਾਹੀਦਾ ਆ। ਤੇ ਲਵਾ ਲਿਓ ਬਾਈ, ਇਹ ਸਹੀ ਰਹਿੰਦਾ Shed. ਰੇਟ ਇੰਨਾ ਕੁ ਰੱਖਦਾ ਪੱਚੀ ਕੁ ਹਜ਼ਾਰ, ਤੇ ਤੁਸੀਂ ਦੇਖ ਲਿਓ ਆਪਣੇ ਜਿੱਥੇ ਤੁਹਾਨੂੰ ਪੜਤਾ ਪੈਂਦਾ ਆ। ਠੀਕ ਆ ਬਈ, ਸਤਿ ਸ਼੍ਰੀ ਅਕਾਲ।